ਕੀ ਨਾਮ ਜੀ ਆਪਣਾ?
ਸਕੱਤਰ ਸਿੰਘ ਸੰਧੂ ਜੀ।
ਅੱਛਾ ਸਰ, ਆਮ ਆਦਮੀ ਪਾਰਟੀ ਦੇ ਤੁਸੀਂ ਸੀਨੀਅਰ ਆਗੂ ਜੇ, ਇਸ ਸਰਕਾਰ ਨੇ ਜਦੋਂ ਸੱਤਾ ਦੇ ਵਿੱਚ ਆਉਣ ਤੋਂ ਪਹਿਲਾਂ ਕਈ ਵਾਅਦੇ ਕੀਤੇ ਸੀ, ਉਹ ਕਿਹੜੇ ਕਿਹੜੇ ਵਾਅਦੇ ਆ ਜਿਹੜੇ ਪੂਰੇ ਕੀਤੇ ਤੇ ਕਿਹੜੇ ਵਾਅਦੇ ਜਿਹੜੇ ਅਧੂਰੇ ਰਹਿ ਗਏ ਆ?
ਦੇਖੋ ਜੀ, ਇੱਕ ਵਾਅਦਾ ਕੀਤਾ ਸੀਗਾ ਕਰਪਸ਼ਨ ਦਾ ਵੀ ਅਸੀਂ ਕਰਪਸ਼ਨ ਜਿਹੜੀ ਆ ਉਹ ਬੰਦ ਕਰ ਦਾਂਗੇ, ਜਿਹੜੀ ਕਿ ਬਹੁਤ ਹੱਦ ਤੱਕ ਜਿਹੜੀ ਆ ਕਰਪਸ਼ਨ ਜਿਹੜੀ ਆ ਉਹ ਹੇਠਲੇ ਲੈਵਲ ਦੀ ਜਿਹੜੀ ਉਹ ਬੰਦ ਹੋ ਗਈ ਆ। ਦੂਜਾ ਉਹਨਾਂ ਨੇ ਇੱਕ ਇਹ ਵਾਅਦਾ ਕੀਤਾ ਸੀਗਾ ਕਿ ਅਸੀਂ ਐਜੂਕੇਸ਼ਨ ਦਾ ਜਿਹੜਾ ਮਿਆਰ ਉੱਪਰ ਚੱਕਾਂਗੇ, ਜੋ ਕਿ ਇਹਨਾਂ ਨੇ ਨਵੇਂ ਜਿਹੜੇ ਆ ਉਹ ਸਕੂਲ ਸ਼ੁਰੂ ਕਰਾ ਕੇ ਐਜੂਕੇਸ਼ਨ ਦਾ ਜਿਹੜਾ ਵਾ ਉਹ ਚੰਗਾ ਮਿਆਰ ਜਿਹੜਾ ਉੱਪਰ ਹੋ ਰਿਹਾ। ਹੈਲਥ ਕੇਅਰ ਦਾ ਕਿਹਾ ਸੀਗਾ, ਆਪਣੀਆਂ ਸਿਹਤ ਸਹੂਲਤਾਂ, ਇਹ ਵੀ ਵੇਖੋ ਹੁਣ ਜਿਹੜੇ ਆ ਤਕਰੀਬਨ 566 ਜਿਹੜੇ ਆ ਉਹ ਨਵੇਂ ਇਹਨਾਂ ਨੇ ਜਿਹੜੇ ਆ ਉਹ ਖੋਲ੍ਹ ਦਿੱਤੇ ਸੀਗੇ ਜਿਹੜੇ ਆਪਣੇ ਹੈਲਥ ਕੇਅਰ ਦੇ ਕੇਂਦਰ। ਬਾਕੀ ਵੇਖੋ ਆਪਣਾ ਕੀਤੀਆਂ ਤੇ ਕਾਫੀ ਸੀਗੀਆਂ ਜਿਹੜੀਆਂ ਇਹਨਾਂ ਨੇ ਵਾਅਦੇ ਕੀਤੇ ਸੀਗੇ, ਕਾਫੀ ਜਿਹੜੇ ਆ ਇਹਨਾਂ ਨੇ ਜਿਹੜੇ ਆ ਉਹ ਨੇਪਰੇ ਚੜ੍ਹਾਤੇ ਆ। ਜਿਹੜੇ ਰਹਿੰਦੇ ਆ ਉਹ ਵੀ ਜਿਹੜੇ ਉਹ ਜਲਦੀ ਜਿਹੜੇ ਆ ਉਹ ਆਪਣਾ ਵਾਅਦੇ ਕੀਤੇ ਜਿਹੜੇ ਆ ਉਹ ਪੂਰੇ ਜਿਹੜੇ ਆ ਉਹ ਕਰ ਦੇਣਗੇ।
ਸਰਕਾਰਾਂ ਜਿੰਨੀਆਂ ਵੀ ਆਈਆਂ, ਉਹਨਾਂ ਨੇ ਇੱਕ ਹੀ ਮੁੱਦੇ ਤੇ ਇਲੈਕਸ਼ਨ ਲੜੀ ਆ, ਨਸ਼ੇ ਦੇ। ਆਮ ਆਦਮੀ ਪਾਰਟੀ ਨੇ ਵੀ ਨਸ਼ੇ ਦੇ ਮੁੱਦੇ ਤੇ ਇਲੈਕਸ਼ਨ, ਅਜੇ ਤੱਕ ਨਸ਼ਾ ਉਸੇ ਤਰ੍ਹਾਂ ਵਿਕ ਰਿਹਾ, ਇਹਦੇ ਬਾਰੇ ਕੀ ਕਹੋਗੇ?
ਵੇਖੋ ਜੀ, ਇਹ ਨਸ਼ਾ ਜਿਹੜਾ ਨਾ ਸਰਕਾਰ ਜਿਹੜੀ ਆ ਬਹੁਤ ਇਹਦੇ 'ਤੇ ਜ਼ੋਰ ਦੇ ਨਾਲ ਜਿਹੜਾ ਸ਼ਿਕੰਜਾ ਜਿਹੜਾ ਇਹਨੂੰ ਬੰਦ ਕਰਨ ਲਈ ਕੱਸ ਰਹੀ ਆ ਅਤੇ ਕੱਸਿਆ ਵੀ ਆ। ਉਹਦੇ ਵਿੱਚ ਜਿਹੜਾ ਨਸ਼ਾ ਨਾ ਅਸਲ ਵਿੱਚ ਇੱਕ ਪੰਜਾਬ ਬਾਰਡਰ ਜਿਹੜਾ ਸਟੇਟ ਹੋਣ ਦਾ ਕਰਕੇ ਇਹਦਾ ਜਿਹੜਾ ਵਿਦੇਸ਼ਾਂ ਤੋਂ ਜਿਹੜਾ ਨਸ਼ਾ ਜਿਹੜਾ ਬਹੁਤ ਜਿਹੜਾ ਆਈ ਜਾ ਰਿਹਾ। ਮੈਂ ਪਿਛਲੇ ਦਿਨੀਂ ਇੱਧਰ ਖੇਮਕਰਨ ਵਾਲੇ ਪਾਸੇ ਜਿਹੜਾ ਉਹ ਮੀਟਿੰਗਾਂ ਕਰ ਰਿਹਾ ਸੀ ਅਤੇ ਉੱਧਰ ਲੋਕਾਂ ਨੇ ਇਹ ਗੱਲ ਦੱਸੀ ਆ ਕਿ ਹੁਣ ਜਿਹੜੇ ਆ ਉਹ ਉੱਥੋਂ ਦੇ ਜਿਹੜੇ ਡਰੋਨਾਂ ਦੇ ਰਾਹੀਂ ਜਿਹੜੀ ਆ ਉਹ ਨਸ਼ਾ ਜਿਹੜਾ ਆ ਰਿਹਾ ਵੀ ਉੱਥੇ ਪਤਾ ਨਹੀਂ ਲੱਗਦਾ ਵੀ ਕਿਹਦੀ ਜ਼ਮੀਨ ਦੇ ਵਿੱਚ ਆ ਕੇ ਡਰੋਨ ਡਿੱਗਾ ਹੋਣਾ, ਕਿਹਦੀ 'ਚ ਆ। ਉਹ ਲੋਕ ਜਿਹੜੇ ਆਪਣਾ ਸੈਟਅਪ ਕਰਕੇ ਨਸ਼ਾ ਜਿਹੜਾ ਹੁਣ ਜਿਹੜਾ ਅੱਗੇ ਅੱਗੇ ਬਾਰਡਰ ਦੇ ਜਿਹੜਾ ਬਾਰਡਰ ਕ੍ਰਾਸ ਕਰਕੇ ਆਉਂਦਾ ਸੀ, ਹੁਣ ਉੱਪਰ ਜਿਹੜਾ ਏਅਰ ਦੇ ਜਿਹੜਾ ਜ਼ਰੀਏ ਜਿਹੜਾ ਉਹ ਆਈ ਜਾਂਦਾ। ਬਾਕੀ ਇਹ ਮੈਂ ਇੱਕ ਨਸ਼ੇ ਦੀ ਜਿਹੜੀ ਗੱਲ ਕਰਦਾ ਨਾ, ਵੇਖੋ ਨਸ਼ਾ ਜਿਹੜਾ ਬੰਦ ਜਿਹੜਾ ਕਰਨਾ ਨਾ, ਇਹ ਸਰਕਾਰਾਂ 'ਤੇ ਆਪੋ ਆਪਣਾ ਜ਼ੋਰ ਜਿਹੜਾ ਲਾ ਰਹੀਆਂ, ਪਰ ਇਹ ਨਸ਼ਾ ਜਿਹੜਾ ਵਾ ਇਹ ਸਾਡੇ ਸਮਾਜ ਦੇ ਵਾਸਤੇ ਇੱਕ ਬਹੁਤ ਮਾੜੀ ਗੱਲ ਆ। ਸਾਨੂੰ ਸਮਾਜ ਨੂੰ ਆਪ ਵੀ ਧਿਆਨ ਦੇਣ ਦੀ ਲੋੜ ਆ ਅਤੇ ਸਭ ਤੋਂ ਵੱਡੀ ਗੱਲ ਆ ਜਿਹੜੇ ਪੇਰੈਂਟਸ ਆ ਉਹਨਾਂ ਨੂੰ ਜਾਗਰੂਕ ਹੋਣ ਦੀ ਲੋੜ ਆ, ਕਿਉਂਕਿ ਜੋ ਸਾਡੇ ਨੌਜਵਾਨ ਜਿਹੜੇ ਘਰੋਂ ਬਾਹਰ ਅੰਦਰ ਜਾਂਦੇ ਆ, ਟਾਈਮ ਸਿਰ ਘਰ ਨਹੀਂ ਆਉਂਦੇ, ਵੇਲੇ ਕੁਵੇਲੇ ਜਿਹੜੇ ਆ ਉਹ ਜਾਂਦੇ ਆ, ਉਹਨਾਂ ਦਾ ਖਿਆਲ ਰੱਖਣ। ਜਿਹੜੇ ਮਾਪੇ ਆ ਉਹ ਜ਼ਰੂਰ ਧਿਆਨ ਰੱਖਣ, ਨਸ਼ਾ ਜਿਹੜਾ ਇਹ ਤਦ ਜਿਹੜਾ ਬੰਦ ਹੋ ਸਕਦਾ ਜੀ।
ਜਿਸ ਤਰ੍ਹਾਂ ਕਿ ਆਮ ਆਦਮੀ ਪਾਰਟੀ ਤੇ ਕਾਂਗਰਸ ਪਾਰਟੀ ਦਾ ਗੱਠਜੋੜ ਹੋਣ ਜਾ ਰਿਹਾ, ਕੀ ਲੱਗਦਾ ਕਿ ਤੁਹਾਨੂੰ ਇਹ ਗੱਠਜੋੜ ਨੇਪਰੇ ਚੜੂਗਾ?
ਵੇਖੋ ਜੀ, ਇਹ ਜਿਹੜਾ ਇਹ ਗੱਠਜੋੜ ਦਾ ਜਿਹੜਾ ਹੈਗਾ ਕੰਮ ਆ, ਇਹ ਸਾਡੀ ਹਾਈ ਕਮਾਂਡ ਦੇ ਹੱਥ ਦੇ ਵਿੱਚ ਆ। ਸਾਨੂੰ ਤੇ ਹਾਈ ਕਮਾਂਡ ਜਿਹੜੀ ਆ ਜੋ ਡਿਊਟੀ ਲਾਊਗੀ, ਉਹ ਜਿਹੜਾ ਜੇ ਤੇ ਗੱਠਜੋੜ ਹੋ ਗਿਆ ਤੇ ਅਸੀਂ ਗੱਠਜੋੜ ਦੇ ਨਾਲ ਜਿਹੜਾ ਰਲ ਕੇ ਜਿਹੜਾ ਉਹ ਇਲੈਕਸ਼ਨ ਲੜਾਂਗੇ। ਜੇ ਸਾਡੀ ਪਾਰਟੀ ਨਾਲ ਹਾਈ ਕਮਾਂਡ ਨੇ ਕਿਹਾ ਕਿ ਅਸੀਂ ਆਪੋ ਆਪਣੀਆਂ ਇਲੈਕਸ਼ਨ ਲੜਨੀਆਂ, ਤੇ ਫਿਰ ਅਸੀਂ ਉਸ ਵਾਸਤੇ ਵੀ ਤਿਆਰ ਹਾਂ।
ਲੋਕ ਸਭਾ ਚੋਣਾਂ ਵਿੱਚ ਆਉਣ ਵਾਲੇ ਦਿਨਾਂ 'ਚ ਅਕਾਲੀ ਭਾਜਪਾ ਦਾ ਜੇ ਗੱਠਜੋੜ ਹੋਣ ਦਾ ਲੱਗਦਾ ਜੇ ਹੋ ਸਕਦਾ, ਜੇ ਹੁੰਦਾ ਵਾ ਤੇ ਆਮ ਆਦਮੀ ਪਾਰਟੀ ਟੱਕਰ ਦੇ ਪਾਊਗੀ ਪਾਰਟੀ, ਜਿਵੇਂ ਭਾਜਪਾ ਦੇ ਸਮੇਂ ਚੱਲ ਰਹੀ ਹੈ?
ਵੇਖੋ ਜੀ, ਕਦੀ ਵੀ ਆ ਵਿਰੋਧੀ ਨੂੰ ਮਾੜਾ ਨਹੀਂ ਸਮਝਣਾ ਚਾਹੀਦਾ, ਕਿਉਂਕਿ ਜੇ ਤੁਸੀਂ ਮਾੜਾ ਸਮਝੋਗੇ ਤਾਂ ਫਿਰ ਕਈ ਵਾਰੀ ਬੰਦਾ ਓਵਰ ਕਨਫੀਡੈਂਸ ਹੋ ਜਾਂਦਾ। ਵੇਖੋ, ਉਹਨਾਂ ਨੂੰ ਉਹਨਾਂ ਦਾ ਕੰਮ ਕਰਨ ਦਿਓ, ਅਕਾਲੀ ਦਲ ਅਤੇ ਭਾਜਪਾ ਨੂੰ ਇਕੱਠੇ ਹੋਣ ਦਿਓ, ਪਰ ਜਿਹੜਾ ਆਮ ਪਾਰਟੀ ਆ, ਮਹਾਰਾਜ ਦੀ ਕਿਰਪਾ ਨਾਲ ਲੋਕ ਜਿਹੜੇ ਆਮ ਪਾਰਟੀ ਦੇ ਨਾਲ ਆ, CM ਸਾਹਿਬ ਦੇ ਨਾਲ ਆ, ਕੇਜਰੀਵਾਲ ਜੀ ਦੇ ਨਾਲ ਆ, ਸਾਨੂੰ ਉਹਨਾਂ ਪਾਰਟੀਆਂ ਦੇ ਇਕੱਠੇ ਹੋਣ ਦੇ ਨਾਲ ਵੀ ਕੋਈ ਜਿਹੜਾ ਬਹੁਤਾ ਫਰਕ ਨਹੀਂ ਜੀ ਪੈਣਾ।
ਜਿਹੜਾ ਵਿਸ਼ਵਾਸ ਬਣਿਆ ਸੀ 2022 ਦੇ ਵਿੱਚ ਲੋਕਾਂ ਨੇ ਆਮ ਆਦਮੀ ਪਾਰਟੀ ਸਰਕਾਰ ਲਿਆਂਦੀ, ਕਿ ਹੁਣ ਵੀ ਇਸ ਵਾਰ ਲੋਕਾਂ ਦੇ ਵਿਸ਼ਵਾਸ ਬਰਕਰਾਰ ਹੈ ਆਹ ਲੋਕ ਸਭਾ ਚੋਣਾਂ ਲੈ ਕੇ?
ਵੇਖੋ ਜੀ, ਉਦੋਂ ਸਾਡਾ ਆਮ ਪਾਰਟੀ ਦਾ ਜਿਹੜਾ ਉਹ ਨਾਅਰਾ ਸੀ ਜਾਂ ਗਰੰਟੀਆਂ ਸੀਗੀਆਂ, ਅੱਜ ਜਿਹੜਾ ਸਾਡੇ CM ਸਾਹਿਬ ਨੇ ਜਿਹੜਾ ਉਹ ਗਰੰਟੀਆਂ ਪੂਰੀਆਂ ਵੀ ਕੀਤੀਆਂ ਅਤੇ ਉਹਦੇ ਵਿੱਚ ਜਿਹੜਾ ਸਾਡੇ CM ਸਾਹਿਬ ਦਾ ਚਿਹਰਾ, ਜਿਹੜਾ ਵੋਟ ਜਿਹੜੀ ਆ ਸਾਨੂੰ ਪੈਣੀ ਆ ਆਮ ਪਾਰਟੀ ਸਾਡੀ ਹਾਈ ਕਮਾਂਡ ਨੂੰ, ਅਤੇ ਵੋਟ ਪੈਣੀ ਆ ਸਾਡੇ CM ਸਾਹਿਬ ਦੇ ਜਿਹੜਾ ਵਾ ਉਹ ਚਿਹਰੇ ਨੂੰ ਪੈਣੀ ਜੇ ਸਾਡੇ ਸਾਰੇ ਜਿਹੜੇ ਆ ਕੈਂਡੀਡੇਟ ਹਲਕਿਆਂ ਦੇ ਕੈਂਡੀਡੇਟਾਂ ਨੂੰ।
ਠੀਕ, ਓਕੇ।